ਮਨੁੱਖੀ ਜ਼ਿੰਦਗੀ ਇਸ ਕਾਰ ਤੋਂ ਬਹੁਤ ਕੁਝ ਸਿੱਖ ਸਕਦੀ ਆ। ਤੇ ਜਦੋਂ ਇਹ ਕਾਰ ਕਿਸੇ ਨੇ ਨਵੀਂ ਲੈਣੀ ਹੋਊਗੀ ਜਾਂ ਨਵੀਂ ਲੈਣ ਗਿਆ ਹੋਊਗਾ ਪਰਿਵਾਰ, ਤੇ ਕਿੰਨਾ ਚਾਅ ਹੋਊਗਾ ਉਸ ਸਮੇਂ ਦੇ ਮੁਤਾਬਕ। ਤੇ ਹੋਰ ਹਰ ਰੋਜ਼ ਇੱਥੇ ਕੱਪੜਾ ਵੀ ਵੱਜਦਾ ਹੋਊਗਾ ਤੇ ਹਰ ਰੋਜ਼ ਇਹਨੂੰ ਬੜੇ ਚਾਵਾਂ ਨਾਲ ਖੜਿਆ ਵੀ ਜਾਂਦਾ ਹੋਊਗਾ। ਅੱਜ ਇਹ ਲਾਵਾਰਸ ਹੋਈ ਪਈ ਆ, ਇਹਨੂੰ ਕੋਈ ਚਾਅ ਕਰਨ ਵਾਲਾ ਨਹੀਂ, ਕੋਈ ਸਾਫ਼ ਕਰਨ ਵਾਲਾ ਨਹੀਂ, ਕਿਉਂਕਿ ਸਮੇਂ ਦੇ ਨਾਲ ਹਰ ਚੀਜ਼ ਦੀ ਇੱਕ ਵੈਲਿਊ ਹੁੰਦੀ ਆ। ਤੇ ਇਸ ਕਰਕੇ ਮਨੁੱਖ ਨੂੰ ਆਪਣੀ ਵੈਲਿਊ ਨੂੰ ਬਣਾ ਕੇ ਰੱਖਣਾ ਚਾਹੀਦਾ। ਜਦੋਂ ਉਹਦੇ ਕੋਲ ਸਮਾਂ ਹੋਵੇ, ਉਦੋਂ ਉਹਨੂੰ ਆਪਣੀ ਜ਼ਿੰਦਗੀ ਬਿਹਤਰ ਤਰੀਕੇ ਨਾਲ ਜੀ ਲੈਣੀ ਚਾਹੀਦੀ ਹੈ, ਕਿਉਂਕਿ ਬਾਅਦ ਵਿੱਚ ਮਨੁੱਖ ਨੂੰ ਸਮਾਂ ਨਹੀਂ ਮਿਲਣਾ। ਜਦੋਂ ਇਸ ਕਾਰ ਵਾਂਗ ਹੀ ਮਨੁੱਖੀ ਜੀਵਨ ਹੋਵੇਗਾ ਕਿ ਜਦੋਂ ਕੋਈ ਵੀ ਪੁੱਛਣ ਵਾਲਾ ਨਹੀਂ ਹੋਏਗਾ, ਕੁਛ ਕਹਿਣ ਵਾਲਾ ਨਹੀਂ ਹੋਵੇਗਾ, ਤੇ ਮਨੁੱਖ ਸੋਚੂਗਾ ਕਿ ਮੈਂ ਕਿਸੇ ਟਾਈਮ ਮੇਰੀ ਵੀ ਬੜੀ ਗੱਲ ਹੁੰਦੀ ਸੀ। ਇਸੇ ਤਰ੍ਹਾਂ ਜਿੱਦਾਂ ਇਸ ਗੱਡੀ ਦੀ ਕਿਸੇ ਸਮੇਂ ਬੜੀ ਵੱਡੀ ਗੱਲ ਹੁੰਦੀ ਹੋਵੇਗੀ, ਅੱਜ ਇਹ ਲਾਵਾਰਸ ਤੇ ਆਪਣੇ ਆਪ ਤੇ ਰੋ ਰਹੀ ਆ। ਸਾਨੂੰ ਸਾਰਿਆਂ ਨੂੰ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ, ਆਪਣੀ ਜ਼ਿੰਦਗੀ ਨੂੰ ਵਧੀਆ ਬਣਾਉਣ ਦੇ ਲਈ ਇਹੋ ਜਿਹੀਆਂ ਚੀਜ਼ਾਂ ਤੋਂ ਸਬਕ ਸਿੱਖਦੇ ਰਹਿਣਾ ਚਾਹੀਦਾ। ਅਸੀਂ ਸਾਰੇ ਜਾਣੇ ਥੋੜ੍ਹੇ ਸਮੇਂ ਦੇ ਪ੍ਰਾਹੁਣੇ ਹਾਂ, ਥੋੜ੍ਹੇ ਸਮੇਂ ਬਾਅਦ ਆਪਾਂ ਇਸ ਧਰਤੀ ਤੋਂ ਚਲੇ ਜਾਣਾ ਵਾ ਤੇ ਬਾਅਦ ਵਿੱਚ ਅਸੀਂ ਪਛਤਾਉਣਾ ਕਿ ਅਸੀਂ ਜ਼ਿੰਦਗੀ 'ਚ ਆਹ ਕਰ ਲੈਂਦੇ, ਉਹ ਕਰ ਲੈਂਦੇ। ਇਸ ਕਰਕੇ ਇੱਕ ਸਮਾਂ ਰਹਿੰਦਿਆਂ ਹਰ ਇੱਕ ਮਨੁੱਖ ਨੂੰ ਆਪਣੇ ਤਰੀਕੇ ਦੇ ਨਾਲ ਜ਼ਿੰਦਗੀ ਨੂੰ ਇਸ ਕਾਰ ਤੋਂ ਸਮਝ ਲੈਣਾ ਚਾਹੀਦਾ, ਜਿਵੇਂ ਇਸ ਕਾਰ ਦੀ ਵੈਲਿਊ ਨਹੀਂ ਰਹਿ ਗਈ ਤੇ ਇਸੇ ਤਰ੍ਹਾਂ ਸਾਡੀ ਜ਼ਿੰਦਗੀ ਦੀ ਵੀ ਇੱਕ ਦਿਨ ਵੈਲਿਊ ਨਹੀਂ ਰਵੇਗੀ। ਮੈਂ ਤੁਹਾਡਾ ਆਪਣਾ principal Bachittar Singh Tarsikka. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।